ਆਮ ਆਦਮੀ ਪਾਰਟੀ ਨੇ ਆਪਣੇ ਹੀ ਵਰਕਰਾਂ ਨੂੰ ਧੋਖਾ ਦਿੱਤਾ ਹੈ। ਜਿਹੜੇ ਵਾਅਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ, ਵੋਟਰਾਂ ਨਾਲ ਕੀਤੇ, ਇਸ ਕਰਕੇ ਲੋਕਾਂ ਨੇ ਬਦਲਾਵ ਦੇ ਨਾਮ ਤੇ ਪਰੇ ਕਰ ਦਿੱਤਾ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਨੂੰ। ਹੁਣ ਮਸਲਾ ਇਹ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਵੱਲੋਂ ਮਿਲੇਗਾ। ਫਿਰ ਹਲਚਲ ਮਚ ਚੁੱਕੀ ਹੈ। Sukhpal singh Khaira ਨੂੰ ਵੀ ਸੱਦਾ ਦੇ ਦਿੱਤਾ ਗਿਆ ਹੈ ਕਿ ਜੇਕਰ ਤੁਸੀਂ ਆਉਣਾ ਚਾਹੁੰਦੇ ਹੋ ਤੇ ਤੁਹਾਡਾ ਮੋਸਟ welcome ਹੈ, ਕਿਉਂਕਿ ਤੁਸੀਂ ਸਿੱਖਾਂ ਨੂੰ ਬੜਾ ਹੀ ਪਿਆਰ ਕਰਦੇ ਹੋ। ਕਿਉਂਕਿ Sukhpal singh Khaira Navjot Singh Sidhu ਤਰ੍ਹਾਂ ਬੋਲਦੇ ਨੇ, ਕਿਉਂਕਿ ਸੱਚ ਦਾ ਸਾਥ ਦੇਣਾ Sukhpal singh Khaira ਅਤੇ ਨਵਜੋਤ ਸਿੰਘ ਸਿੱਧੂ ਦੀ ਫਿਤਰਤ ਹੈ ਜਾਂ ਉਹਨਾਂ ਦੇ ਬਲੱਡ ਵਿੱਚ ਹੈ। ਭਾਵੇਂ ਕਈ ਵਾਰ ਕਿਹਾ ਜਾਂਦਾ ਹੈ ਕਿ Sukhpal singh Khaira ਦਾ ਸਟੈਂਡ ਨਹੀਂ, ਲੇਕਿਨ ਉਹ ਸਿਸਟਮ ਤੋਂ ਇੰਨਾ ਕੁ ਅੱਕ ਜਾਂਦਾ ਹੈ ਕਿ ਉਹਨਾਂ ਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਕਿਨਾਰਾ ਕਰਨਾ ਪੈਂਦਾ ਹੈ। ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀ ਪਾਰਟੀ ਦਾ ਮੁੱਖ ਮੰਤਰੀ ਹੋਵੇਗਾ, ਇਸ ਬਾਰੇ ਵੀ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਤੁਸੀਂ ਆਪਣੇ ਕਮੈਂਟ ਕਰਕੇ ਦੱਸਣਾ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਜਿਹੜੀ ਪਾਰਟੀ ਬਣਾਈ ਗਈ ਹੈ ਚੌਦਾਂ ਜਨਵਰੀ ਯਾਨੀ ਕਿ ਮਾਘੀ ਵਾਲੇ ਦਿਨ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ, ਜਿਸ ਦਾ ਨਾਮ ਪੰਜਾਬ ਦੇ ਹੁਣ ਤਾਂ ਬੱਚੇ ਬੱਚੇ ਨੂੰ ਪਤਾ ਚੱਲ ਗਿਆ ਹੈ, ਇੱਕ ਪਾਸੇ ਮੈਂਬਰਸ਼ਿਪ ਦੀ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਯਾਨੀ ਕਿ ਬਸੰਤ ਪੰਚਮੀ ਵਾਲੇ ਦਿਨ ਛੇਹਰਟਾ ਸਾਹਿਬ ਤੇ ਵੱਡਾ ਜਮਾਵੜਾ ਦੇਖਿਆ ਗਿਆ। ਹਜ਼ਾਰਾਂ ਦੀ ਗਿਣਤੀ ਦੇ ਗਿਣਤੀ ਵਿੱਚ ਲੋਕਾਂ ਨੇ ਮੈਂਬਰਸ਼ਿਪ ਵਾਲੇ ਫਾਰਮ ਭਰੇ ਅਤੇ ਵੀਹ ਵੀਹ ਰੁਪਏ ਵੀ ਪਾਰਟੀ ਦੇ ਕੇ ਪਾਰਟੀ ਨੂੰ ਸਪੋਰਟ ਕੀਤੀ। ਇੱਧਰ ਭਾਈ ਅੰਮ੍ਰਿਤਪਾਲ ਖਾਲਸਾ ਜੋ ਐਮਪੀ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਸੂਤਰ ਦੱਸਦੇ ਨੇ ਕਿ ਅਠਾਰਾਂ ਮਾਰਚ ਨੂੰ ਉਹ ਰਿਹਾ ਹੋ ਕੇ ਪੰਜਾਬ ਆ ਰਹੇ ਨੇ। ਉਸ ਤੋਂ ਬਾਅਦ ਫਿਰ ਜਿਹੜੀ ਪਾਰਟੀ ਦੀ ਗਤੀਵਿਧੀਆਂ ਨੇ ਉਹਨਾਂ ਨੂੰ ਤੇਜ਼ ਕਰ ਦਿੱਤਾ ਜਾਵੇਗਾ। ਆਉਂਦੇ ਨੇ ਜਾਂ ਨਹੀਂ ਦੇ ਆਉਂਦੇ, ਇਹ ਸਰਕਾਰ ਦੇ ਵੱਸ ਨੇ, ਸਰਕਾਰ ਦੇ ਵੱਸ ਵਿੱਚ ਹੈ। ਲੇਕਿਨ ਜਿਹੜੀਆਂ ਹਵਾਵਾਂ ਆ ਰਹੀਆਂ ਨੇ ਉਹ ਇਸ ਟਾਈਮ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਸ ਦੇ ਸਾਥੀਆਂ ਦੇ ਹੱਕ ਵਿੱਚ ਆ ਰਹੀਆਂ ਨੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਤਾਂ ਐਫ ਆਈ ਆਰ ਦਰਜ ਵੀ ਨਹੀਂ ਕੀਤੀ ਗਈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜਵਾਬ ਮੰਗਿਆ ਹੈ ਪੰਜਾਬ ਸਰਕਾਰ ਤੋਂ ਕਿ ਆਖਰਕਾਰ ਐਨ ਐਸ ਏ ਕਿਉਂ। ਇੱਧਰ ਜਿੰਨੇ ਵੀ ਸਮਰਥਕ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ, ਉਹ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚੋਂ ਹਜ਼ਾਰਾਂ ਲੋਕ ਜੁੜੇ ਨੇ, ਜਿਨ੍ਹਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਜਿਸ ਤਰ੍ਹਾਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਹੈ ਬਣਾਇਆ ਸੀ, ਮੰਨ ਲਓ ਮੁੱਖ ਮੰਤਰੀ ਹੁਣ ਅਸੀਂ ਬਣਾਵਾਂਗੇ ਭਾਈ ਅੰਮ੍ਰਿਤਪਾਲ ਖਾਲਸਾ ਨੂੰ। ਸਮਰਥਕਾਂ ਨੇ ਸੱਦਾ ਦੇ ਦਿੱਤਾ Sukhpal singh Khaira ਨੂੰ। ਉਹਨਾਂ ਨੇ ਜੇਕਰ ਉਹਨਾਂ ਨੇ ਰਜ਼ਾਮੰਦੀ ਹੈ ਤੇ ਤੁਸੀਂ ਬੜੇ ਵਧੀਆ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਆ ਸਕਦੇ ਹੋ, ਤੁਹਾਨੂੰ ਅਸੀਂ ਇਸ ਪਾਰਟੀ ਦੀ ਵਾਗਡੋਰ ਤੁਹਾਡੇ ਹੱਥਾਂ ਵਿੱਚ ਸੌਂਪ ਦਿਆਂਗੇ। ਯਾਨੀ ਕਿ Sukhpal singh Khaira ਨੂੰ ਵੀ ਵੰਗਾਰਿਆ ਜਾ ਰਿਹਾ ਹੈ ਕਿ ਤੁਸੀਂ ਸਾਡੀ ਪਾਰਟੀ ਵਿੱਚ ਬਿਨਾਂ ਨਿਸ਼ਚਿੰਤ ਹੋ ਕੇ ਆ ਸਕਦੇ ਹੋ, ਕਿਉਂਕਿ ਯੁਆਪਾ ਵਰਗੇ ਮਾਮਲੇ, ਐਸ ਐਨ ਐਸ ਏ ਮਾਮਲੇ ਦੇ ਖਿਲਾਫ ਬੋਲੇ ਸੀ ਅਤੇ ਸਪੋਰਟ ਕੀਤੀ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਦੀ। ਭਾਵੇਂ ਕਿ ਉਹ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਭਾਵੇਂ ਹਾਰ ਗਿਆ ਸੀ, ਫਿਰ ਵੀ ਉਹਨਾਂ ਨੇ ਸਪੋਰਟ ਕੀਤੀ ਸੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜਨ ਦੀ ਪਰਮਿਸ਼ਨ ਭਾਰਤ ਸਰਕਾਰ ਵੱਲੋਂ ਮਿਲਣੀ ਚਾਹੀਦੀ ਹੈ। ਮਿਲੀ ਵੀ, ਹੱਕ ਵਿੱਚ ਵੀ ਬੋਲੇ, ਸਿੱਖ ਪੰਥ ਦੀ ਵੀ ਗੱਲ ਕੀਤੀ, ਸਿੱਖੀ ਦੀ ਵੀ ਗੱਲ ਕੀਤੀ। ਸੁਖਪਾਲ ਖਹਿਰਾ ਨੂੰ ਵੀ ਬੁਲਾਇਆ ਜਾ ਰਿਹਾ ਹੈ। ਇਧਰ ਜਿੰਨੇ ਵੀ ਸਮਰਥਕ ਨੇ ਉਹ ਕਹਿੰਦੇ ਨੇ ਕਿ ਹਰ ਹਾਲਤ ਵਿੱਚ ਅਸੀਂ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਮੁੱਖ ਮੰਤਰੀ ਬਣਾਵਾਂਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਧੰਨਵਾਦ।